ਗੁਰਦਾਸਪੁਰ ਦੇ ਕਸਬਾ ਫਤੇਗੜ ਚੂੜੀਆਂ ਦੇ ਵਾਰਡ ਨੰਬਰ 2 크ਰਿਸਚੀਅਨ ਮੁਹੱਲੇ ਵਿਖੇ ਗਰੀਬ ਪਰਿਵਾਰ ਦੇ ਘਰ ਦੇ ਇੱਕ ਕਮਰੇ ਨੂੰ ਅਚਾਨਕ ਅੱਗ ਲੱਗ ਗਈ ਹੈ ਤੇ ਅਚਾਨਕ ਅੱਗ ਲੱਗਣ ਦੇ ਨਾਲ ਘਰ ਦੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਤਾਂ ਘਰ ਦੇ ਵਿੱਚ ਲੱਗੀ ਅੱਗ ਨੂੰ ਮੁਹੱਲਾ ਵਾਸੀਆਂ ਨੇ ਬੜੀ ਹੀ ਮੁਸ਼ਕਲ ਦੇ ਨਾਲ ਬੁਝਾਇਆ ਪਰੰਤੂ ਇਸ ਸਬੰਧੀ ਘਰ ਦੇ ਵਿੱਚ ਪਿਆ ਸਾਰਾ ਸਮਾਨ ਉਦੋਂ ਤੱਕ ਸੜ ਕੇ ਸੁਆਹ ਹੋ ਚੁੱਕਾ ਸੀ ਦਾਇ ਸੁਬੰਦੀ ਕਰਦੇ ਮਾਲਕ ਧਰਮਪਾਲ ਅਤੇ ਉਸ ਦੀ ਪਤਨੀ ਨੇ ਭਰੇ ਮਨ ਦੇ ਨਾਲ ਦੱਸਿਆ ਕਿ ਉਹ ਦੁਪਹਿਰ ਦੇ ਸਮੇਂ ਆਪਣੇ ਘਰ ਦੇ ਬਾਹਰ ਬੈਠੇ ਸਨ ਕਿ ਉਹਨਾਂ ਦੇ ਗੁਆਂਢੀਆਂ ਨੇ ਰੋਲਾ ਪਾਇਆ ਕਿ ਉਹਨਾਂ ਦੇ ਉੱਪਰ ਵਾਲੇ ਕਮਰੇ ਦੇ ਵਿੱਚੋਂ ਧੂਆ ਨਿਕਲ ਰਿਹਾ ਹੈ ਤੇ ਜਦੋਂ ਉਹਨਾਂ ਨੇ ਜਲਦੀ ਜਾ ਕੇ ਉੱਪਰ ਦੇਖਿਆ ਤਾਂ ਉਹਨਾਂ ਦੇ ਕਮਰੇ 'ਚ ਪੂਰੀ ਤਰ੍ਹਾਂ ਅੱਗ ਆ ਜਿਹੜੀ ਫੈਲ ਚੁੱਕੀ ਸੀ ਅਤੇ ਅੰਦਰ ਪਿਆ ਸਾਰਾ ਸਮਾਨ ਹੈ ਜਿਹੜਾ ਅੱਗ ਦੀ ਲਪੇਟ 'ਚ ਆ ਕੇ ਸੜ ਰਿਹਾ ਸੀ ਜਿਸ ਨੂੰ ਮੁਹੱਲਾ ਵਾਸੀਆਂ ਨੇ ਬੜੀ ਹੀ ਮੁਸ਼ਕਲ ਦੇ ਨਾਲ ਪਾਣੀ ਪਾ ਕੇ ਅੱਗ ਦੇ ਉੱਤੇ ਕਾਬੂਤਾ ਪਾਲਿਆ ਪਰ ਉਦੋਂ ਤੱਕ ਕਾਫੀ ਕੀਮਤੀ ਸਮਾਨ ਹੈ ਜਿਹੜਾ ਅੱਗ ਦੀ ਲਪੇਟ ਚਾਕੇ ਸੜ ਕੇ ਸੁਆਹ ਹੋ ਗਿਆ ਨਾਲ ਹੀ ਉਹਨਾਂ ਦੱਸਿਆ ਕਿ ਉਹਨਾਂ ਦੀ ਬੇਟੀ ਦੇ ਵਿਆਹ ਵਾਲਾ ਸਮਾਨ ਵੀ ਅੰਦਰ ਪਿਆ ਸੀ ਜੋ ਕਿ ਨੁਕਸਾਨਿਆ ਗਿਆ ਤੇ ਉਹ ਸਮਾਨ ਵੀ ਸੜ ਚੁੱਕਾ ਹੈ ਨਾਲ ਹੀ ਉਹਨਾਂ ਨੇ ਪ੍ਰਸ਼ਾਸਨ ਦੇ ਕੋਲੋਂ ਹੁਣ ਮਦਦ ਦੀ ਗੁਹਾਰ ਲਗਾਈ ਹੈ ਮੈਂ ਇੱਥੇ ਬਾਹਰ ਬੈਠੀ ਆ ਤੇ ਕਾਕਾ ਨਿਕਾ ਜੇ ਕਹਿੰਦਾ ਨਾਨੀ ਮੈਨੂੰ ਚਾਹ ਬਣਾ ਦੇ ਤੇ ਮੈਂ ਨਾ ਇਹ ਕਹਿੰਦਾ ਇੱਥੇ ਕੋਈ ਸਮਾਨ ਹੀ ਨਹੀਂ ਦਿੰਦਾ ਨਾਨੀ ਮੈਂ ਕੋਠੇ ਦੇ ਰੱਖਾਂ ਮਾਂ ਤੇ ਇੱਕ ਰਖਣ ਆਇਆ ਤਾਂ ਉਧਰ ਉਹ ਆਜੋ ਓਟੀਆਂ ਹੱਡੀਆਂ ਵਾਜਾ ਮੰਡੀਆਂ ਆ ਕਿੱਧਰ ਅੱਗ ਲੱਗੀ ਕਿੱਧਰ ਅੱਗ ਲੱਗੀ ਹਾਏ ਮੈਂ ਹਾਏ ਆ ਮੇਰਾ ਤਾਂ ਮੁੰਡਾ ਉੱਤੇ ਆ ਮੈਂ ਭੱਜੀ ਆਈ ਦਵਾ ਦਾ ਲੋਕਾਂ ਨੂੰ ਮੈਂ ਭੱਜੀ ਫੇਰ ਥੱਲੇ ਗਈ ਹਾਏ ਮੇਰੇ ਅੰਦਰ ਇਨਵਰਟਰ ਲੱਗਾ ਜੇ ਮੇਰੇ ਬਚਾ ਲਓ ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ ਮੈਂ ਲੋਕਾਂ ਨੂੰ ਦਵਾ ਦਾ ਆਵਾਜ਼ਾਂ ਮਾਰੀਆਂ ਲੋਕੀ ਆਣ ਕੇ ਦਵਾ ਦਾ ਮੁੰਡਿਆਂ ਵਿਚਾਰੇ ਨੇ ਆਣ ਕੇ ਪਾਣੀ ਮਾਰ ਮਾਰ ਕੇ ਅੱਗ ਬੁਝਾਈ ਸਾਰੇ ਅੰਦਰ ਢਡੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ ਸਾਰਾ ਬਿਸਤਰੇ ਸੜ ਗਏ ਸਾਰੇ ਕੱਪੜੇ ਸਾਰਾ ਕੁਛ ਤਾਂ ਬਾਹ ਹੋ ਗਿਆ ਭਾਜੀ ਕਿੰਨਾ ਸਾਰਾ ਸਮਾਨ ਸਮਾਨਾ ਬੜਾ ਹੀ ਆ ਦੇਖੋ ਕਪੜੇ ਕਪੜੇ ਸਾਰੇ ਦਾਜ ਵੀ ਹੀ ਸਾਰਾ ਸਾਡੇ ਬੱਚਿਆਂ ਦੇ ਕਪੜੇ ਹੀ ਨਵੇਂ ਲਿਆ ਲਿਆ ਕੇ ਸਾਰੇ ਮੈਂ ਤਾਵਾਂ ਲਿਆ ਹੀ ਉੱਥਾ ਹੀ ਸਾਰੇ ਪੁੱਜ ਕੇ ਵਿੱਚੇ ਦਾਜ ਵਾਲੇ ਕੀ ਤਾਂ ਗੁੱਡੀ ਤਾਂ ਬਣਾਇਆ ਸੀ ਗੁੱਡੀ ਦਾ ਹੀ ਦਾਜ ਦੇ ਇੱਥੇ ਫਾਂ ਵਿਆ ਉਹ ਕੁੜੀ ਦਾ ਤਾਂ ਇੱਥੇ ਪਿਆ ਹੀ ਬਿਸਤਰੇ ਪੁੱਤਰੇ ਸਾਰੇ ਵਿਆਹ ਤੋਂ ਆਜਾ ਤਾਂ ਕਪੜੇ ਪਏ ਕੁੜੀ ਦੇ ਤੇ ਬਿਸਤਰੇ ਪਏ ਭਰਾਏ ਹੀ ਤੇ ਉਹ ਵੇਖੋ ਸਾਰੇ ਉਹ ਸਾਰੇ ਸੜ ਗਏ ਜੀ ਕਿ ਸਾਡੇ ਕੁੜੀ ਨੇ ਲਿਆਂਦਾ ਹੀ ਨਵਾਂ ਹਲੇ ਉਹ ਵੀ ਸੜ ਗਿਆ ਕੋਹਾੜਾ ਸੜ ਗਿਆ ਦੋ ਪੱਖੇ ਸੜ ਗਏ ਜੇ ਬਿਸਤਰੀ ਕੱਪੜੇ ਹਾਂ ਕੱਪੜੇ ਕਿੰਨੇ ਆ ਬਿਸਤਰੀ ਮੁੰਡੇ ਦੇ ਪੇਟੀ ਜੀ ਪੈਂਟ ਕੋੜਾ ਲੈ ਕੇ ਥੋੜੇ ਦਿਨ ਮੁੰਡੇ ਨੇ ਲਿਆ ਦਵਾਈ ਪੋਦੀਗਾ ਜਵਾਈ ਦੇ ਕੱਪੜੇ ਹੀ ਬੈਗ ਭਰ ਭਰ ਰੱਖੇ ਉਹ ਵੀ ਪਤਾ ਹੀ ਨਹੀਂ ਲੱਗਾ ਸਾਰੇ ਅੱਗ ਲੱਗ ਗਈ ਭੁੱਜ ਹੀ ਗਏ ਕੱਪੜੇ ਸਾਰੇ ਪੇਟੀ ਵੀ ਸੜ ਗਏ ਪੇਟੀ ਵਿੱਚ ਬਾਹਰ ਰੱਖੇ بڑے ਕੱਪੜੇ ਉਤੇ ਤੋੜਿਆਂ ਚ ਪਾਪਾ ਕਿਹਾ ਚਾ ਦਰੀਆਂ ਦੁਰੀਆਂ ਹੀ ਉਹਆਂ ਚਰਚੀਆਂ ਹੀ ਬਣਾਈਆਂ ਉਹ ਵੀ ਭੁੱਜ ਭੱਜ ਗਏ ਸਾਰੇ ਕੁਝ ਉਹ ਇਹੀ ਦੇ ਜੀ ਥੱਲੇ ਬੈਠੇ ਆ ਸਾਨੂੰ ਦੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉੱਤੇ ਤੇ ਦੁਨੀਆ ਆਣ ਕੇ ਦੇ ਮੁੰਡਿਆਂ ਨੇ ਆਣ ਕੇ ਤੇ ਫਟਾਫਟ ਤੇ ਬਈ ਉਹਨਾਂ ਨੂੰ ਉਹਨਾਂ ਵਿਚਾਰਿਆਂ ਬਹੁਤ ਥੋੜਾ ਨਿਵੇਟਰ ਨੇ ਬਹੁਤ ਨੁਕਸਾਨ ਕਰਨਾ ਹੀ ਸਾਦਾ ਤੇ ਉਹ ਨਿਵੇਟਰ ਉਹਨਾਂ ਬਚਾ ਕੇ ਬਚਾ ਲਿਆ ਤੇ ਅੱਗ ਮੱਚ ਗਈ ਥੱਲੇ ਉੱਤੇ ਤਿੰਨ ਮੀਟਰ ਇੱਕ ਸਾਈਡ ਤੇ ਹੀ ਉਹਨਾਂ ਕਿਹਾ ਮਤਲਬ ਖੇਤ ਲਿਆ ਪਤਾ ਲੱਗਾ ਕਿ ਕਿਤਰਾ ਅੱਗ ਲੱਗੀ ਪਤਾ ਹੀ ਨਹੀਂ ਲੱਗਾ ਜੀ ਕਿਤਰਾ ਅੱਗ ਲੱਗੀ ਆ ਆਨੂੰ ਲੋਕਾਂ ਨੇ ਦੱਸਿਆ ਜੀ ਇਹ ਕਿਨੇ ਗਵਾਨੋਂ ਆਉਂਦੇ ਹੀ ਬ ਕੁੜੀਆਂ ਦੋ ਗਲੀ ਚੋਂ ਤੁਸੀਂ ਤੇ ਨੀਜੇ ਬੈਠੇ ਤੇ ਸ਼ੱਕ ਤੇ ਜਦੋਂ ਅੱਗੇ ਕਿੰਨਾ ਪਤਾ ਲੱਗਾ ਵੀ ਅੱਗੇ ਉਹ ਧੂਆ ਨਿਕਲਿਆ ਨਾ ਜੀ ਆਂਦੀ ਆ ਬੱਬੂਏ ਰਾਹ ਉਤੋਂ ਦੀ ਧੂਆ ਬੱਬੂਏ ਰਾਹ ਨਿਕਲਿਆ ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਟਾਡੇ ਲੱਗੀ ਆ ਇਹਨੇ ਅਹੀਂ ਸੋਚਿਆ ਵੀ ਨਹੀਂ ਨਹੀਂ ਉਦਾਂ ਹੀ ਕਿਸੇ ਨੇ ਉਹ ਨਾ ਲੀੜੇ ਲਾੜੇ ਕੋ ਸਾੜੇ ਬਣਿਆ ਤੇ ਉਹ ਪਤਾ ਲੱਗਾ ਤੇ ਉਦੋਂ ਫਿਰ ਦੇ ਤਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ ਉਹ ਸਭ ਉਹਨਾਂ ਨਾਲ ਨਹੀਂ ਦੇ ਨਵੀਟਰ ਦਾ ਨੁਕਸਾਨ ਬੜਾ ਕਰਨਾ ਸੀ ਵੀ ਉਹਨੇ ਬਤੀ ਨੇ ਕਿੰਨਾ ਕਿ ਨੁਕਸਾਨ ਸਾਡਾ ਬਹੁਤ ਨੁਕਸਾਨ ਹੋ ਗਿਆ ਸਾਰਾ ਸਮਾਨ ਕੋ ਬਚਿਆ ਨਹੀਂ ਸਾਡਾ ਜੀ ਉਹ ਲੈ ਦੇਣਾ ਦਾਜ ਹੀ ਕੁੜੀ ਦਾ ਦਾਜ ਹੀ ਪੱਖੇ ਹੀ ਦੋ ਉਹ ਸਵਾ ਹੀ ਹੋ ਗਏ ਸਾਰੇ ਨਵੇਂ ਪਕੇ ਹਾਂ ਲੀੜਾ ਕਪੜਾ ਸਮਾਨ ਸਾਰਾ ਸਾਰਾ ਹਾਂ ਜੀ ਮੰਗ ਆਹੀ ਗੇ ਹੋਈ ਕਹਿੰਦੇ ਆ ਜੀ ਸਰਕਾਰ ਸਾਡੀ ਕੋ ਮਦਦ ਕਰ ਦੇ ਚਲੋ ਐਹੀ